ਮਿੱਤਰੋ, ਜਿਹੜੀਆਂ ਘੋੜੇ ਦੀਆਂ ਖੁਰੀਆਂ ਵਾ, ਇਹ ਬਹੁਤ ਔਖੀਆਂ ਹੁੰਦੀਆਂ ਲਾਉਣੀਆਂ, ਕਿਉਂਕਿ ਕਈ ਘੋੜੇ ਤਾਂ ਪਿਆਰ ਨਾਲ ਲਵਾ ਲੈਂਦੇ ਆ, ਕਈ ਨਹੀਂ ਲਵਾਉਂਦੇ ਪਿਆਰ ਨਾਲ। ਜਿੱਦਾਂ ਕਿ ਤੁਸੀਂ ਆਹ ਜਿਹੜੀ ਵਛੇਰੀ ਦੇਖ ਰਹੇ ਆ, ਇਹ ਸਾਨੂੰ ਇਹਨੇ ਬਹੁਤ ਤੰਗ ਕੀਤਾ ਵਾ। ਤੁਹਾਨੂੰ ਦਿਖਾਉਂਦੇ ਆਪਾਂ ਸਾਰੇ ਵੀਡੀਓ ਤੇ ਵੀਡੀਓ ਦੇ ਵਿੱਚ ਵੇਖਦੇ ਆ ਕਿਵੇਂ ਕਿਵੇਂ ਇਹ ਜਿਹੜਾ ਕੰਮ ਹੋ ਰਿਹਾ ਵਾ। ਜਿਹੜੇ ਬਾਈ ਹੁਣੀ ਆਏ ਆ, ਇਹ ਬਾਈ ਹੁਣੀ ਬਹੁਤ ਜ਼ਿਆਦਾ ਦੂਰੋਂ ਆਏ ਆ ਤੇ ਇਹਨੇ ਸਾਨੂੰ ਕਾਫੀ ਪਹਿਲਾਂ ਪਰੇਸ਼ਾਨ ਕੀਤਾ ਸੀਗਾ। ਹੁਣ ਇਹਨੂੰ ਕਾਬੂ ਕੀਤਾ ਵਾ, ਹੁਣ ਖੜਾ ਪਿਆਰ ਖੜੀ ਪਿਆਰ ਦੇ ਨਾਲ ਇਹ ਵਛੇਰੀ। ਤੇ ਬਾਈ ਹੁਣੀ ਪੂਰਾ ਸਾਵਧਾਨ ਹੋ ਕੇ ਜਿਹੜਾ ਇਹਨਾਂ ਦਾ ਕੰਮ ਕਰ ਰਹੇ ਆ। ਦੋ ਜਣੇ ਆ ਬਾਈ ਹੁਣੀ ਤੇ ਇਹਦੇ ਮਤਲਬ ਜਿਹੜਾ ਹੈਗਾ ਕੰਮ ਚੱਲ ਰਿਹਾ ਵਾ ਇੱਥੇ, ਠੀਕ ਹੈ ਜੀ। ਤੇ ਉਹ ਬਾਈ ਨੇ ਹੁਣ ਚੱਕ ਕੇ ਰੇਤੀ ਤੇ ਪੈਰ ਰਗੜ ਰਿਹਾ ਬਾਈ ਇਹਦੇ, ਜਿਹੜਾ ਇਹਦਾ ਜਿਹੜਾ ਖੌਰ ਆ ਉਹ ਪੱਧਰ ਹੋ ਸਕੇ, ਪੱਧਰ ਹੋਣ ਤੋਂ ਬਾਅਦ ਜਿਹੜਾ ਸਹੀ ਤਰੀਕੇ ਦੇ ਨਾਲ ਉਹ ਲੱਗ ਜਾਵੇ। ਤੇ ਜਿਹੜੀ ਇੱਕ ਆਪਣੇ ਪਰੇ ਵੱਡੀ ਘੋੜੀ ਘੋੜੀ ਖੜੀ ਆ, ਉਹਦੀਆਂ ਵੀ ਖੁਰੀਆਂ ਪਹਿਲਾਂ ਲਾਈਆਂ ਵਾ, ਠੀਕ ਆ ਜੀ। ਤੇ ਉਹ ਘੋੜੀ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਇਹਦਾ ਜਿਹੜਾ ਬਾਈ ਕੰਮ ਕਰ ਰਿਹਾ ਵਾ ਇਸ ਟਾਈਮ। ਤੇ ਕਈ ਵਾਰੀ ਜਦੋਂ ਇਹ ਛੁੱਟ ਛੁੱਟ ਜਾਂਦਾ ਘੋੜਾ, ਫਿਰ ਤੰਗ ਪਰੇਸ਼ਾਨ ਬਹੁਤ ਕਰਦਾ ਵਾ। ਇਸ ਕਰਕੇ ਬਾਈ ਹੁਣੀ ਦੋ ਜਣੇ ਆ, ਤੁਸੀਂ ਵੇਖ ਸਕਦੇ ਜਿਹੜੇ ਬਾਈ ਹੁਣਾਂ ਦੇ ਗੋਡਿਆਂ ਤੇ ਆ ਬੰਨੇ ਹੋਏ ਕਵਰ, ਇਹਨਾਂ ਦੇ ਵਿੱਚ ਬਾਈ ਹੁਣਾਂ ਦਾ ਸਮਾਨ ਹੁੰਦਾ। ਜਿਵੇਂ ਇਹ ਨਹੀਂ ਕਿ ਆਪਾਂ ਉਹਨਾਂ ਦੇ ਕੋਈ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਆ ਤਾਂ ਉਦੋਂ ਬਾਅਦ 'ਚ ਦੂਜੇ ਬੰਦੇ ਨੂੰ ਕਹੂਗਾ ਲਿਆ ਵੀ ਦੇ ਦੇ ਮੈਨੂੰ, ਲਿਆ ਕੇ ਚੱਕ ਕੇ ਦੇ। ਇਹ ਆਪਦਾ ਜਿਹੜਾ ਸਮਾਨ ਆਪਦੇ ਕੋਲ ਹੀ ਰੱਖਦੇ ਆ, ਜਿਹੜੀ ਚੀਜ਼ ਦੀ ਲੋੜ ਆ ਆਪਦੇ ਇਹਦੇ ਤੋਂ ਕੱਢ ਲੈਣ ਨਾਲ ਹੀ, ਠੀਕ ਆ ਜੀ। ਇੱਦਾਂ ਇੱਦਾਂ ਇਹ ਬਾਈ ਹੁਣੀ ਕੰਮ ਕਰਦੇ ਆ। ਤੇ ਇਹਨੂੰ ਪਿਆਰ ਦੇ ਨਾਲ ਥੋੜ੍ਹਾ ਖੜਾਇਆ ਵਾ, ਛੇ ਸੱਤ ਜਣਿਆਂ ਨੇ ਇਹਨੂੰ ਕਾਬੂ ਕੀਤਾ। ਹੁਣ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਸਿਰਫ ਤਿੰਨ ਜਣੇ ਦਿਖ ਰਹੇ ਆ। ਆਹ ਦੇਖੋ ਭੱਜਦਾ ਨਾ, ਇਹ ਇੱਦਾਂ ਹੀ ਕਰਦਾ ਵਾ, ਕਰਦੀ ਆ ਸੌਰੀ, ਭੁਲੇਖਾ ਪੈ ਜਾਂਦਾ, ਕਿਉਂਕਿ ਪਹਿਲਾਂ ਇਹਦੇ ਨਾਲ ਦਾ ਇੱਕ ਵਛੇਰਾ ਸੀ ਆਪਣੇ ਕੋਲੇ, ਉਹਦਾ ਕਰਕੇ ਥੋੜ੍ਹਾ ਮਿਸਟੇਕ ਹੋ ਜਾਂਦੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਜਿਹੜੀ ਵਛੇਰੀ ਆ ਤੇ ਇਹ ਹਜੇ ਬਿਲਕੁਲ ਨਵੀਂ ਤਿਆਰ ਹੋ ਰਹੀ ਆ। ਜਿਹੜੀ ਪਰਲੀ ਘੋੜੀ ਆ ਆਪਣੇ ਕੋਲੇ, ਉਹ ਹੁਣ ਪਰਲੇ ਪਾਸੇ ਆਪਾਂ ਛੱਡੀ ਹੋਈ ਆ। ਤੁਹਾਨੂੰ ਦੱਸਦੇ ਆ ਆਪਾਂ ਬਾਕੀ ਸਾਰੀ ਗੱਲਬਾਤ। ਤੇ ਇਹ ਵੀਡੀਓ ਦੀ ਵਾਇਸ ਵਾਇਸ ਓਵਰ ਆਪਾਂ ਇਸ ਕਰਕੇ ਕੀਤੀ ਆ ਕਿਉਂਕਿ ਘੋੜਾ ਪਰੇਸ਼ਾਨ, ਘੋੜੀ ਜਿਹੜੀ ਹੈਗੀ ਵਛੇਰੀ ਆਪਣੀ ਪਰੇਸ਼ਾਨ ਕਰਦੀ ਸੀ, ਇਸ ਕਰਕੇ। ਆ ਬਾਈ ਵੀ ਹੁਣ ਕੋਲੇ ਆਇਆ, ਤੁਸੀਂ ਦੇਖ ਸਕਦੇ ਹੋ ਉਹਦੇ, ਇਹ ਤੰਗ ਬਹੁਤ ਜ਼ਿਆਦਾ ਕਰ ਰਹੀ ਆ ਸਾਨੂੰ। ਇੱਦਾਂ ਦਾ ਦੇਖੋ ਤੁਸੀਂ, ਇਹਨੂੰ ਖੜਾਉਣਾ ਪੈਂਦਾ ਪਿਆਰ ਦੇ ਨਾਲ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ, ਘੋੜਿਆਂ ਦੀਆਂ ਵੀਡੀਓ ਵੇਖਣ ਦੇ ਲਈ ਆਪਣਾ ਜਿਹੜਾ ਹੈਗਾ ਵੀਰੇ YouTube channel, ਇਹਨੂੰ ਸਬਸਕ੍ਰਾਈਬ ਕਰੋ ਸਾਰੇ ਜਣੇ, ਠੀਕ ਆ। ਤੇ ਜਲਦੀ ਤੋਂ ਜਲਦੀ ਇਹਦੀਆਂ ਇੱਦਾਂ ਦੀਆਂ ਵੀਡੀਓ ਆਪਾਂ ਹੋਰ ਲੈ ਕੇ ਆਵਾਂਗੇ। ਤੇ ਜਿਹੜਾ ਇਹਦੀ ਆਪਾਂ ਵਾਇਸ ਓਵਰ ਕੀਤੀ, ਉਸ ਤੋਂ ਬਾਅਦ ਆਪਾਂ ਲਾਈਵ ਵੀਡੀਓ ਬਣਾਇਆ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ। ਨਾਮੀ ਘੋੜੇ ਵੀ ਦਿਖਾਵਾਂਗੇ ਵੀਰੇ, ਨਾਮੀ ਵਛੇਰੀਆਂ, ਘੋੜੇ, ਘੋੜੀਆਂ, ਸਾਰੇ ਜਾਨਵਰ ਦਿਖਾਵਾਂਗੇ ਵੀਰੇ ਆਪਾਂ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰਿਓ। ਤੇ ਬਾਕੀ ਆਪਾਂ ਦੇਖਦੇ ਹਾਂ, ਹਜੇ ਚੱਲ ਰਹੀ ਆ ਵੀਡੀਓ, ਕਿਵੇਂ ਕਿਵੇਂ ਇਹ ਜਿਹੜਾ ਹੈਗਾ ਸਭ ਤੋਂ ਪਹਿਲਾਂ ਇਹਨਾਂ ਨੂੰ ਪੈਰ ਜਿਹੜੇ ਹੈਗੇ ਇਹਨਾਂ ਦੇ ਤਿਆਰ ਕਰਨਗੇ, ਉਸ ਤੋਂ ਬਾਅਦ ਇੱਕੋ ਜਿਹੇ ਪੈਰ ਕਰਕੇ ਫਿਰ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਢਾਂਚਾ ਤਿਆਰ ਕਰਕੇ ਫਿਰ ਲਾਉਣਗੇ ਉਹਨੂੰ। ਠੀਕ ਹੈ ਜੀ। ਤੇ ਤੁਸੀਂ ਆਪਣੇ ਜਿਹੜਾ ਹੈਗਾ ਚੈਨਲ ਨੂੰ ਸਬਸਕ੍ਰਾਈਬ ਸਾਰੇ ਜਣੇ ਕਰ ਲਓ ਮੇਰਾ ਵੀਰ, ਕਿ ਆਪਾਂ ਜਿਹੜਾ ਹੈਗਾ ਇਹ ਚੀਜ਼ ਨੂੰ ਅੱਗੇ ਲੈ ਜਾ ਸਕੀਏ।